ਲਓ ਵੀ ਦੋਸਤੋ, ਅੱਜ ਨਾ ਤੁਹਾਡੇ ਵਾਸਤੇ ਇੱਕ ਬਾਹਲੀ ਘੈਂਟ ਚੀਜ਼ ਲੈ ਕੇ ਆਏ ਆ, ਵੀਡੀਓ ਨਾਲ ਜੁੜੇ ਰਹੋ। ਇਹ ਤਾਂ ਸਾਨੂੰ ਅੱਜ ਵੀਡੀਓ ਪਾਉਣੀ ਪੈ ਗਈ, ਸਾਡੇ ਨਾ ਇੱਕ ਸੱਜਣ ਮਿੱਤਰ ਨਾਲ ਕਾਂਡ ਹੋ ਗਿਆ ਪਹਿਲਾਂ, ਤੇ ਅਸੀਂ ਆਖਿਆ ਵੀ ਕਾਂਡ ਹਨਾ ਹੁਣ ਗਾਂਹ ਨਾ ਹੋਵੇ, ਤੇ ਅਸੀਂ ਪਕੜਨਾ ਸੀ ਬੰਦਾ।
ਗਾਂਹ ਨਾ ਹੋਵੇ।
ਤੇ ਹੁਣ ਅਸੀਂ ਕਹਿੰਦੇ ਨੇ ਇਹ ਮੋਟਰਾਂ ਤੇ ਭਈਆ ਲੱਗਿਆ ਹਨਾ, ਅਸੀਂ ਲਿਆਂਦਾ ਅੱਜ ਇੱਕ ਭਈਆ ਰੱਖ ਲਿਆ ਜੀ, ਅਸੀਂ ਖੇਤ ਭਈਆ ਛੱਡਿਆ ਆਉਣਾ ਬਈ।
ਭਈਆ।
ਤੇ ਇਹ ਭਈਆ ਹੈਗਾ ਡਿਜੀਟਲ, ਤੇ ਇਹ ਹੈ ਕੀ ਆ ਯਾਰ, ਇਹ ਤੁਹਾਨੂੰ ਹੁਣ ਅਸੀਂ ਖੋਲ ਕੇ ਵਿਖਾ ਦਿੰਨੇ ਆ ਹਨਾ। ਐਵੇਂ ਬਾਹਲੇ ਸੋਚੀ ਜਾਓਗੇ ਤੁਸੀਂ, ਆਪਾਂ ਖੋਲ ਹੀ ਲੈਂਦੇ ਆ। ਕਰ ਲਈਏ ਓਪਨਿੰਗ ਫਿਰ ਇਹਦੀ?
ਓਪਨਿੰਗ ਕਰ ਲਾ ਹੋਰ।
ਲੈ ਵੀ ਆਪਾਂ ਓਪਨਿੰਗ ਕਰ ਲੈਂਦੇ ਆ ਹਨਾ। ਇਹ ਲੈ ਵੀ ਮੱਲਾ, ਲੈ ਵੀ ਇਹ ਆ ਗਦੈਲਾ ਆ ਤਾਂ ਪਹਿਲਾਂ ਓਏ।
ਨਹੀਂ, ਇਹਦੇ 'ਚ ਤਾਂ ਕੰਮ ਦੀ ਚੀਜ਼ ਆ।
ਕੰਮ ਦੀ ਆ।
ਇਹਦੇ ਸਿਰ ਤੇ ਚੱਲਣਾ।
ਬੱਲਾ ਬੱਲਾ ਬੱਲਾ, ਆਹ ਕੀ ਆ ਯਾਰ?
ਇਹ ਬਿਜਲੀ ਦੀ ਤਾਰ ਦੀ ਵੀ ਨੀ ਲੋੜ ਬਈ।
ਅੱਛਾ।
5 ਦਿਨਾਂ ਦਾ ਬੈਕਅਪ ਹੋਊਗਾ ਇਹਦੇ ਸਿਰ ਤੇ।
ਇਹਦਾ?
ਹਾਂ।
5 ਦਿਨਾਂ ਦਾ?
5 ਦਿਨਾਂ ਦਾ।
ਇਹ ਹੈ ਕੀ ਆ ਯਾਰ?
ਇਹ ਸੋਲਰ ਸਿਸਟਮ ਹੈ।
ਅੱਛਾ ਅੱਛਾ ਅੱਛਾ, ਕੋਠੇ ਤੇ ਲੱਗੂ। ਤੇ ਆਹ?
ਇਹ ਇਹਦਾ ਸਟੈਂਡ ਆ ਵੀ ਐ ਲੱਗੂਗਾ।
ਬੱਲੇ ਬੱਲੇ ਬੱਲੇ, ਅੱਛਾ, ਧੁੱਪ ਤਾਂ ਲੱਗ ਜਾਣੀ ਆ।
ਲੱਗ ਜਾਣੀ ਆ।
ਲੈ ਵੀ ਮੱਲੋ, ਹੁਣ ਕੱਢ ਦਈਏ?
ਹਾਂ, ਕੱਢ ਹੀ ਲੈ।
ਹੈਂ?
ਹਾਂ, ਦਿਖਾ ਦੇ ਫਿਰ।
ਦਿਖਾ ਦਈਏ।
ਨਾਲੇ ਇਹਦੀਆਂ ਆਪਾਂ ਸਹੂਲਤਾਂ ਦਿਖਾਵਾਂਗੇ।
ਇਹ ਚੱਕੋ ਬਈ।
ਥੋੜਾ ਕਾਲੇ ਰੰਗ ਦਾ।
ਹਾਂ, ਭਈਆ ਹੈ ਥੋੜਾ ਜਿਹਾ ਕਾਲੇ ਰੰਗ ਦਾ। ਆ ਵੇ ਕਰੋ ਚੈੱਕ, ਵੇਖੋ। ਕਿਉਂ? ਆ ਵੇਖ ਓਏ। ਆ ਵੇਖ ਲੈ, ਕਿਆ ਬਾਤ ਆ ਯਾਰ, ਹਨਾ? ਰੁਪਈਏ ਖਾਸੇ ਲੱਗ ਗਏ, ਵਾਹਵਾ ਲੱਗ ਗਏ ਰੁਪਈਏ।
ਹਾਂ, ਰਾਤ ਨੂੰ ਵੀ ਐਂ ਜਿਵੇਂ ਆਪਾਂ ਦਿਨੇ ਬੈਠੇ ਆਂ ਦਿਖਾਊ।
ਹਾਂ, ਇਹ ਮੈਨੂੰ ਤਾਂ ਐਂ ਲੱਗਦਾ ਮਹੀਨੇ ਦੇ ਪੈਸੇ ਹੀ ਲੈ ਗਿਆ ਭਈਆ।
ਮਹੀਨੇ ਦੇ ਤਾਂ, ਹਾਂ, ਮਹੀਨੇ ਦੇ ਨਹੀਂ, ਥੋੜੇ ਜਿਹੇ ਘੱਟ ਲੈ ਗਿਆ।
ਥੋੜੇ ਜਿਹੇ ਘੱਟ ਲੈ ਗਏ।
ਹਾਂ, ਇਹ 6000।
ਪਰ ਬਈ ਤਨਖਾਹ ਤਾਂ ਫਿਰ ਲਊਗਾ ਹੀ ਇਹ, ਜੇ ਵੇਖ ਕੇ ਤਾਂ।
ਇੱਕ ਵਾਰੀ ਲਾ ਤੇ ਚਲੋ।
ਇੱਕ ਵਾਰੀ ਲਾ ਤੇ, ਵਾਰ-ਵਾਰ ਨਹੀਂ।
ਵਾਰ-ਵਾਰ ਨਹੀਂ ਮੰਗਦਾ।
ਹੁਣ ਯਾਰ ਇਹਦੇ ਚ ਨਾ ਤੁਹਾਨੂੰ ਫੀਚਰ ਦਿਖਾ ਦਈਏ ਹਨਾ, ਕਹਿੰਦੇ ਹੁੰਦੇ ਆ। ਫੀਚਰ ਇਉਂ ਆ ਬਈ, ਇਹ ਹੈਗੇ ਆ 360 ਕੈਮਰਾ, 360 ਆ ਇਹ। ਤੇ ਇਹਨੇ ਕੰਮ ਕਰਨਾ ਚਾਰ ਚੁਫੇਰੇ। ਹੁਣ ਤੁਸੀਂ ਦੇਖ ਲਿਓ, ਚਾਹੇ ਆਹ ਪੱਕਾ ਜਿਹੜਾ ਇੱਕ ਥਾਂ ਤੁਸੀਂ ਇਹਨੂੰ ਸੈੱਟ ਕਰਤਾ, ਉੱਥੇ ਇਹਨੇ ਖੜਾ ਰਹਿਣਾ, ਇਹਨੇ ਘੁੰਮਣਾ ਹਨਾ।
ਇੱਕ ਪੱਕਾ ਕੈਮਰਾ ਵੀ ਹੈ। ਘੁੰਮਣਾ ਇਹਨੇ, ਹਾਂ।
ਇਹਨੇ ਘੁੰਮਣਾ
ਗਦੈਲੇ 'ਚ ਪਿਆ ਵੇਖ ਸਕਦੇ ਬੈਠਾ
ਰਜਾਈ 'ਚ। ਲੈ ਵੀ ਹੁਣ ਗਾਂਹ ਤਾਂ ਹੁਣ ਮੰਨ ਕੇ ਚੱਲੋ ਹਜੇ ਸਿਆਲ ਦੂਰ ਆ, ਉਦੋਂ ਵੀ ਦੇਖ ਸਕਦੇ ਆ। ਮੈਂ ਹੁਣ ਗਰਮੀ 'ਚ ਇਹਨੂੰ ਤੁਸੀਂ ਆਪਦਾ ਏਸੀ ਦੇ ਵਿੱਚ ਬੈਠ ਕੇ, ਖੇਤ ਜਾਣ ਦੀ ਲੋੜ ਨਹੀਂ। ਤੇ ਅਸੀਂ ਲਿਆਂਦਾ ਖੇਤ ਵਾਸਤੇ ਸਪੈਸ਼ਲ, ਕਿਉਂਕਿ ਉੱਥੇ ਸਾਡੀ ਚੀਜ਼ ਬੀਜੀ ਆ ਬਹੁਤ ਮਹਿੰਗੀ।
ਬਹੁਤ ਮਹਿੰਗੀ।
ਬਹੁਤ ਮਹਿੰਗੀ ਚੀਜ਼ ਬੀਜੀ ਵੀ ਆ ਖੇਤ, ਲੱਖਾਂ ਰੁਪਈਆ ਅਸੀਂ ਥੱਲੇ ਹੀ ਖਿਲਾਰਿਆ ਪਿਆ।
ਥੱਲੇ ਖਿਲਾਰਤਾ, ਉਹ ਵੀ 1-1 ਰੁਪਈਆ ਕਰਕੇ।
ਉਹ ਵੀ 1-1 ਰੁਪਈਆ ਕਰਕੇ ਥੱਲੇ ਖਿਲਾਰਤਾ। ਉਹਦੇ ਮਾਰੇ ਅਸੀਂ ਬਈ ਆਹ ਚੀਜ਼ ਲਿਆਂਦੀ ਆ। ਇਹ ਹੁਣ ਬਈ ਅਸੀਂ ਲਾਵਾਂਗੇ ਖੇਤ, ਤੇ ਲਾਵਾਂਗੇ ਇਸ ਤਰੀਕੇ ਨਾਲ ਵੀ ਇਹ ਗੁਪਤ ਰਹੂਗਾ ਤੇ ਸਾਨੂੰ ਸਾਰਾ ਕੁਝ ਬਈ ਇਹ ਦਿਖਾਉਂਦਾ ਰਹੂਗਾ।
ਪਰ ਅਸੀਂ ਗੁਪਤ ਰੱਖਿਆ ਨਹੀਂ ਹੁਣ।
ਹਾਂ, ਹੁਣ ਗੁਪਤ ਰੱਖਿਆ ਨਹੀਂ ਅਸੀਂ, ਵੀਡੀਓ ਅਸੀਂ ਹੁਣ ਪਾਤੀ ਆ, ਪਾਉਣੀ ਪੈ ਗਈ ਆ। ਚਲੋ ਆਪਾਂ ਤਾਂ ਲਿਆਂਦਾ ਬਚਾਅ ਮਾਰੇ। ਤੇ ਹੁਣ ਬਈ ਜਿਹੜਾ ਸੱਜਣ ਮਿੱਤਰ ਕੋਈ ਕੰਮ ਕਰਦਾ, ਉਹ ਹੁਣ ਤੁਹਾਨੂੰ ਮੈਂ ਦੱਸਤਾ ਪੰਜਾਬੀ ਦੇ ਵਿੱਚ ਵੀ ਥੋੜਾ ਜਿਹਾ ਬਚ ਕੇ ਆਇਓ, ਬੰਦੇ ਅਸੀਂ ਖੇਤ ਛੱਡਤੇ ਆ।
ਬੰਦਾ ਛੱਡਤਾ ਸੀ।
ਇੱਕ ਬੰਦਾ ਦਿਨੇ ਤਾਂ ਸਾਡਾ ਹੁੰਦਾ ਡਿਜੀਟਲ ਵੀ, ਹੁਣ ਸਾਡਾ ਬੰਦਾ ਰਾਤ ਨੂੰ ਇਹ ਹੋਰ ਨਹੀਂ, ਰਾਤ ਨੂੰ ਫੁੱਲ ਚਾਨਣ ਕਰਿਆ ਕਰੂਗਾ। ਇਹਦੇ ਯਾਰ ਫੀਚਰ ਬਹੁਤ, ਹੁਣ ਦੱਸ ਦਈਏ ਸਾਰੇ ਫਿਰ।
ਹਾਂ, ਇਹਦੇ ਚ ਫੀਚਰ ਬਹੁਤ ਆ ਵੀ, ਅਗਲਾ ਲੈਣ ਲਾਈ ਪਈ ਆ ਫੀਚਰਾਂ ਦੀ।
ਲੈ ਇਹ ਆਪਾਂ ਬੋਲ ਬੋਲ ਦੱਸ ਦਈਏ ਮੈਂ ਨਾ ਪਹਿਲਾਂ, ਹੈਂ ਟਾਈਮ ਲੱਗ ਜੂ, ਮੋਟੇ ਮੋਟੇ ਦੱਸ।
ਟਾਈਮ ਬਹੁਤ ਲੱਗ ਜੂ, ਮੋਟੇ ਮੋਟੇ ਜਿਹੇ ਦੱਸ ਦਿੰਦੇ ਆ।
ਇੱਕ ਤਾਂ ਇਹ 'ਚ ਜ਼ੂਮ ਫੰਕਸ਼ਨ ਆ, ਜਿਹੜਾ ਕਹਿੰਦੇ ਨੇ ਨੇੜੇ ਵੇਖਣੀ ਚੀਜ਼ ਨੂੰ ਉਹ ਜ਼ੂਮ ਕਰ ਸਕਦੇ ਆ, ਉਹ ਵੀ ਐਪ ਡਾਊਨਲੋਡ ਹੋ ਜਾਂਦੀ ਹੈ ਨਾ, ਐਪ ਡਾਊਨਲੋਡ ਹੋ ਜਾਂਦੀ ਆ, ਉਹ ਤੋਂ ਹੋ ਜਾਂਦੀ ਆ ਸਾਰੀ।
ਹਾਂ, ਐਪ ਤੇ ਸਾਰਾ ਹੈ ਸਿਸਟਮ ਐਪ ਤੇ ਹੀ।
ਅੱਗੇ ਬਈ ਫੁੱਲ HD video ਦਿੰਦਾ ਇਹ, ਪੂਰੀ ਕੁਆਲਿਟੀ ਦੀ, ਐਂ ਨਹੀਂ ਵੀ ਧੁੰਦਲਾ ਜਿਹਾ ਦਿਸੂਗਾ, ਚਿਹਰਾ ਪੂਰਾ ਦਿਸੂਗਾ ਹੁਣ।
ਹੂੰ
ਤੇ ਅੱਗੇ ਆ ਗਿਆ ਟੂ ਵੇ ਟਾਕ, ਆਹ ਫੀਚਰ ਤਾਂ ਯਾਰ ਬਈ ਸਿਰਾ ਕਰਾਇਆ ਪਿਆ, ਇਹਦੇ ਨਾਲ ਬਈ ਤੁਸੀਂ ਗੱਲ ਕਰ ਸਕਦੇ।
ਹੂੰ
ਇਹਦੇ 'ਚ ਲੱਗਿਆ ਸਪੀਕਰ, ਇੱਥੋਂ ਬੰਦਾ ਅੰਦਰੋਂ ਬੋਲ ਪੂ, ਜਿਹੜਾ ਬੰਦਾ ਉੱਥੇ ਫਿਰਦਾ ਉਹਨੂੰ ਸੁਣ ਜਾਣਾ ਹਨਾ ਬਾਈ ਕੀ ਕਰਨਾ ਕੀ ਨਹੀਂ ਕਰਨਾ।
ਹੂੰ ਕੀ ਕਰਨਾ, ਹਾਂ ਉਧਰੋਂ ਉਹ ਵੀ ਬੋਲ ਸਕਦਾ।
ਜੇ ਲੜਕਰਾ ਮਾਰਨਾ ਨਾ ਘਰੇ ਬੈਠ ਕੇ, ਕਹਿੰਦੇ ਹੁੰਦੇ ਆ ਜਿਵੇਂ ਅੱਗੇ ਕਹਿੰਦੇ ਪਸ਼ੂ ਲੜਕਰਾ ਮਾਰਨਾ ਵਾਹਨ ਚੋਂ ਕੱਢਣਾ, ਤੇ ਇਹਦੇ ਵਿੱਚ ਦੀ ਬਈ ਡਿਜੀਟਲ ਲੜਕਰਾ ਆ ਗਿਆ ਹੁਣ।
ਹੂੰ ਹੂੰ
ਡਿਜੀਟਲ ਲੜਕਰਾ ਤੁਸੀਂ ਆਪਦੇ ਏਸੀ 'ਚ ਬੈਠ ਕੇ ਮਾਰ ਸਕਦੇ ਆ, ਇਹ ਉਹ ਹੈ। ਤੇ ਅੱਗੇ ਗੱਲ ਆ ਗਈ ਬਈ ਆਪਣੀ ਮਾਈਕਰੋ SD card 'ਚ 1 TB ਦਾ ਕਾਰਡ ਆ ਮਿੱਤਰੋ, 1 TB ਬਹੁਤ ਹੁੰਦੀ ਆ ਆਈਫੋਨ 'ਚ, 1 TB ਆਈ ਵੀ ਆ ਹੁਣ ਹਨਾ, ਉਦੋਂ ਵੀ ਵੱਡੇ ਆ ਗਏ।
ਹੂੰ ਹੂੰ
ਤੇ ਅਲਾਰਮ ਨੋਟੀਫਿਕੇਸ਼ਨ ਆ ਬਈ, ਇਹਦਾ ਕੀ ਚੱਕਰ ਆ ਯਾਰ?
ਅਲਾਰਮ ਇਹ ਮੋਬਾਈਲ ਤੇ ਭੇਜਦਾ ਬਈ ਕਲਿੱਪਾਂ।
ਜੇ ਵੀ ਬੰਦਾ ਆ ਗਿਆ, ਹਾਂ ਹਾਂ,
ਜਿਵੇਂ ਬੰਦਾ ਕੋਈ ਵੀ ਚੀਜ਼ ਆ ਗਈ ਇਹਦੇ ਸਾਹਮਣੇ, ਇਹਨੇ 25-30 ਸਕਿੰਟਾਂ ਦੀ ਕਲਿੱਪ ਬਣਾ ਕੇ WhatsApp ਤੇ ਭੇਜ ਦੇਣੀ ਹੈ।
ਕਲਿੱਪ ਬਣਾ ਕੇ ਭੇਜ ਦੇਣੀ ਆ,
ਨਾਲ ਨਾਲ ਆਪਣੇ ਲੈਂਡਲਾਈਨ ਫੋਨ ਤੇ ਜਾਂ ਫੋਨ ਤੇ ਇਹਨੇ ਕਾਲਿੰਗ ਕਰ ਦੇਣੀ।
ਕਾਲਿੰਗ ਕਰ ਦੇਣੀ ਆ, ਲੈ ਵੀ ਅਲਰਟ ਹੋ ਗਏ,
ਹਾਂ, ਵੀ ਤੁਸੀਂ ਜਾਣਾ ਚਾਹੁੰਦੇ ਹੋ ਤਾਂ ਉੱਥੇ ਜਾ ਸਕਦੇ ਆ।
ਲੈ ਵੀ ਕੰਮ ਤਾਂ ਹੋ ਗਿਆ ਟਰਾਂਸਫਾਰਮ।
ਹਾਂ ਹਾਂ, ਜਿਵੇਂ ਹੁਣ ਲਾਈ ਜਾਂਦੇ ਆ ਟਰਾਂਸਫਾਰਮਰ,
ਲੈ ਵੀ ਇਹ ਵੀ ਬਹੁਤ ਤਗੜੀ ਤਕਨੀਕ ਆ। ਤੇ ਅੱਗੇ ਆ ਗਿਆ ਬਈ colour night vision, night vision ਵੀ ਕਰਦਾ ਇਹ ਬਾਈ ਉਹ 'ਚ, ਠੀਕ ਆ। ਸੋਲਰ ਪਾਵਰ ਤਾਂ ਆਪਾਂ ਪਲੇਟ ਲੱਗੀ ਲੱਗੀ ਆ।
ਇਹ ਦਿਖਾਈ ਦਿੱਤੀ ਹੈ।
ਤੇ 355 ਡਿਗਰੀ ਪੈਨ 95 ਟਿਲਟ, ਠੀਕ ਆ। ਤੇ ਵਰਟੀਕਲ ਤੇ ਹੌਟ ਵੀ ਦੋਨੇ ਟੇਢੀ ਵੀਡੀਓ ਤੇ ਜਿਵੇਂ ਆਪਾਂ ਕਹਿੰਦੇ ਰੀਲ ਤੇ ਵੱਡੀ ਵੀਡੀਓ, ਉਹ ਵੀ ਸਾਈਜ਼ ਜਿਹੜਾ ਇਹਦਾ ਤੁਹਾਨੂੰ ਉਹ 'ਚ ਤੁਸੀਂ ਆਪਦਾ ਮਿਲ ਸਕਦਾ, ਏਰੀਆ ਰੇਂਜ ਕਵਰ ਕਰੂਗਾ ਇਹ।
ਹੂੰ ਮਿਲੂਗਾ।
3 ਲੈਂਸ 3 ਸਕਰੀਨ, ਤਿੰਨ ਸਕਰੀਨਾਂ ਤੇ ਇਹ ਚੱਲੂਗਾ ਫਰੇਮ, ਕਿਉਂਕਿ ਤਿੰਨ ਬਾਈ ਉਹ ਆ ਕੈਮਰੇ।
ਹਾਂ,
ਇਹ ਆ ਗਿਆ ਬਾਈ ਭਈਆ ਡਿਜੀਟਲ, ਆਹ ਲੱਗਿਆ ਵਾ ਇਹਦੇ ਬਈ ਪਿੱਛੇ ਸਪੀਕਰ, ਆਹ ਦੇਖੋ। ਤੇ ਚਾਰਜ ਕਰਨ ਦਾ ਜਿਹੜਾ ਝੰਜਟ ਆ ਗੁਰਵਿੰਦਰ, ਉਹ ਤਾਂ ਮੁੱਕ ਗਿਆ।
ਉਹ ਹੋ ਗਿਆ, ਖਤਮ ਹੋ ਗਿਆ।
ਲੈ ਕੇ ਯਾਰ ਕਿਵੇਂ ਹੁਣ ਕੋਈ ਰਹਿੰਦੀ ਤਾਂ ਨਹੀਂ, ਮੈਨੂੰ ਤਾਂ ਲੱਗਦਾ ਫੀਚਰ ਹੀ ਇਹਦੇ ਪਤੰਦਰ ਦੇ ਤੇ ਗੱਡੀ ਜਿੰਨੇ ਪਾਏ ਪਏ ਆ, ਹੈਂ ਪੂਰਾ ਘੈਂਟ ਗੱਲਬਾਤ ਆ ਨਾ ਇਹ।
ਪੰਜ ਨਹੀਂ, ਗੱਡੀ ਜਿੰਨੇ ਫੀਚਰ ਪਾਏ ਪਏ। ਹੂੰ ਹੂੰ
ਹੁਣ ਫਿਰ ਐਂ ਦੱਸ ਦਈਏ ਆਪਾਂ ਕਿੱਥੋਂ ਮੰਗਾਇਆ, ਜੇ ਕਹੀਏ ਦਰਸ਼ਕਾਂ ਨੇ ਮੰਗਾਉਣਾ, ਕਿਸੇ ਕਿਸਾਨ ਭਰਾ ਨੇ ਮੰਗਾਉਣਾ, ਉਹ ਆਪਾਂ ਨੂੰ ਗੁਰਵਿੰਦਰ ਦੱਸੋ। ਗੁਰਵਿੰਦਰ ਕਿੱਥੋਂ ਮੰਗਾਇਆ ਬਾਈ ਯਾਰ?
ਇਹ ਬਈ ਆਪਣੇ ਪ੍ਰਾਹੁਣੇ ਨੇ ਮੰਗਾ ਕੇ ਦਿੱਤਾ, ਬਾਈ ਨੇ ਮੰਗਾ ਕੇ ਦਿੱਤਾ ਪੁੱਛੋ ਤੋਂ।
ਅੱਛਾ ਬਾਈ ਨੇ ਮੰਗਾਇਆ, ਠੀਕ ਆ। ਪੁੱਛੋ ਤੋਂ ਕਿੰਨਾ ਕੁ ਇਹਦਾ ਰੇਟ ਆ ਜੀ?
ਹਾਂ, ਉਹ ਕਹਿੰਦਾ ਵੀ ਬਚਨਾ ਦਾ ਤੂੰ ਆਹ ਲਾ ਲਾ ਬਈ।
ਇਹ ਐਂਡ ਹੈ।
ਹਾਂ, ਇਹ ਐਂਡ ਆ।
ਤੇ ਕਿੰਨੇ ਦਾ ਪੈ ਗਿਆ ਗੁਰਵਿੰਦਰ ਇਹ? ਸਹੀ ਸਹੀ ਯਾਰ ਆਪਾਂ ਨੂੰ
ਇਹ ਬਈ ਸਾਰਾ ਵਿੱਚੇ ਮੈਮਰੀ ਕਾਰਡ ਪਾ ਕੇ ਸਿਮ ਤੋਂ ਬਿਨਾਂ 6000 ਦਾ ਪੈ ਗਿਆ।
6000 ਦਾ ਪੈ ਗਿਆ, ਕੋਈ ਬਾਹਲਾ ਨਹੀਂ ਯਾਰ।
ਹਾਂ, ਕੋਈ ਬਾਹਲਾ ਨਹੀਂ ਆਇਆ।
ਹੈ 6000 ਰੁਪਏ ਚ ਸੱਜਣੋ ਤੁਹਾਡੀ ਫਸਲ ਬਚ ਗਈ ਹੈ।
ਹੂੰ ਹੂੰ
ਹੋਰ ਇਦੂੰ ਉੱਤੇ ਕੀ ਚਾਹੀਦਾ ਆਪਾਂ ਨੂੰ? ਖੇਤ ਜਾਣ ਦੀ ਲੋੜ ਨਹੀਂ, ਦੁਪਹਿਰੇ ਉੱਠ ਕੇ ਗੇੜਾ ਮਾਰਨਾ ਤੁਹਾਡੀ ਖੁਸ਼ੀ, ਉਹ ਤਾਂ ਜਾਣਾ ਹੀ ਜਾਣਾ।
ਹੂੰ ਉਹਦਾ ਜਾਣਾ ਹੀ ਜਾਣਾ।
ਤੇ ਲਓ ਬਈ ਇਹ ਮੰਗਾ ਸਕਦੇ ਦਾ ਮਾਡਲ ਨੰਬਰ ਆਪਾਂ ਦੱਸ ਦਈਏ ਗੁਰਵਿੰਦਰ ਮਾੜਾ ਜਿਹਾ, ਕਿਹੜਾ ਇਹ? V380 ਇਹ ਆ ਬਾਈ, V380 ਆ ਮਾਡਲ ਹੈ ਜਿਹੜਾ।
80, ਹਾਂ।
ਤੇ ਇਹ ਤੁਸੀਂ ਬਾਈ ਸਰਚ ਕਰ ਸਕਦੇ ਜੇ ਤੁਹਾਨੂੰ ਉੱਥੋਂ ਮਿਲ ਗਿਆ ਠੀਕ ਆ, ਨਹੀਂ ਫਿਰ ਸ਼ਾਪ ਤੋਂ ਤੁਸੀਂ ਉੱਥੋਂ ਪੁੱਛੋ ਤੋਂ ਤੁਸੀਂ ਬਾਈ ਲਿਆ ਸਕਦੇ ਆ।
ਹਾਂ, ਪੁੱਛੋ ਤਾਂ ਬਈ।
ਆਹ ਡੱਬੇ ਦਾ ਜਿਹੜਾ ਹੈਗਾ ਆਪਦਾ ਤੁਹਾਨੂੰ ਫੋਟੋ ਦਿਖਾ ਦਿੰਦੇ ਆ, ਵੇਖ ਲਓ, ਵਾਇਰਲੈਸ ਸਮਾਰਟ ਸੋਲਰ ਕੈਮਰਾ V380 ਇਹਦਾ ਮਾਡਲ ਹੈ ਬਾਈ। ਇਹ ਆਪਦਾ ਤੁਸੀਂ ਮੰਗਾ ਲਿਓ ਤੇ ਤੁਹਾਨੂੰ ਬਾਈ ਚੀਜ਼ ਵਧੀਆ ਦਿਖਾਤੀ ਆ। ਤੇ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।